ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਲੋ ਜੀ, ਅੱਜ ਦਾ ਮੌਸਮ ਦੇਖ ਲਓ ਪੰਦਰਾਂ ਤਰੀਕ ਦਾ, ਤੇ ਰਾਤ ਸਾਰੀ ਰਾਤ ਕਿਣਮਣ ਕਣੀ ਜੀ ਹੋਈ ਪਈ ਹੈ ਸਾਰੀ ਰਾਤ ਦੀ, ਤੇ ਪੰਛੀ ਘੁੱਗੀਆਂ ਤੇ ਬੋਲ ਰਹੀਆਂ ਨੇ, ਉਹ ਦੇਖੋ ਆਏ ਨੇ। ਤੇ ਸੁਖਮਨ ਜਾਊ ਸਕੂਲ, ਬੀਬੀ ਬਣਾ ਰਹੀ ਹੈ ਸੁਖਮਨ ਦੀ ਰੋਟੀ, ਤੇ ਟਾਈਮ ਹੈ ਸਾਢੇ ਸੱਤ ਦਾ ਹੈਗਾ। ਤੇ ਇਸ ਤਰ੍ਹਾਂ ਦਾ ਵਿਊ ਹੈ ਸਵੇਰ ਸਵੇਰ ਦਾ, ਪੰਛੀਆਂ ਦੀ ਚੀਂ ਚੀਂ ਹੈ ਨਾ, ਸੋਹਣੀ ਲੱਗਦੀ ਆ ਕਬੂਤਰ ਸਵੇਰ ਵੇਲੇ। ਇਹ ਨਾ ਜਿੱਥੇ ਚੋਗਾ ਪਾ ਦਿੰਦੇ ਆ ਫਿਰ ਖਾਂਦੇ ਨਹੀਂ ਇਹ। ਜੇ ਸਾਡੇ ਚਾਰ ਵਾਲੇ ਟੋਏ 'ਚ ਮੱਕੀ ਵਾਲੀ ਆ, ਨਿਰੀ ਮੱਕੀ ਆ ਚਾਰ ਵਾਲੇ ਟੋਏ 'ਚ, ਥੱਲੇ ਜਿਹੜੇ ਦਾਣੇ ਹੁੰਦੇ ਨੇ ਉਹ ਸਾਰੇ ਚੋ ਲਾਉਂਦੇ ਨੇ ਚਾਰ ਵਾਲੇ ਟੋਏ 'ਚੋਂ, ਤੇ ਵਧੀਆ ਸਮਾਂ ਹਨਾ ਰੂੜੀ ਤੇ ਨਹੀਂ ਜਾਂਦੇ ਉਹ, ਤੇ ਆਪਾਂ ਤੋਂ ਸਾਰੇ ਸੰਭਰ ਕੇ ਪਾਏ ਨਹੀਂ ਜਾਂਦੇ। ਇਸ ਤਰ੍ਹਾਂ ਦਾ ਵਿਊ ਹੈਗਾ ਸਵੇਰ ਦਾ, ਬੱਦਲਵਾਈ ਬਹੁਤ ਜ਼ਿਆਦਾ ਬਣੀ ਹੋਈ ਹੈ। ਮੱਝਾਂ ਕੱਢਦੀਆਂ ਬਾਹਰੇ, ਕੱਪੜੇ ਮਸ਼ੀਨ 'ਚ ਪਾਏ ਪਏ ਨੇ। ਕਹਿੰਦੇ ਹੁੰਦੇ ਨੇ ਜੀ ਬੰਦਿਆਂ ਨਾਲ ਹੀ ਹਨਾ ਕੰਮ ਹੁੰਦੇ ਨੇ, ਕਿ ਇਕੱਲੇ ਸਰਦਾਰ ਜੀ ਗਏ ਹੋਏ ਨੇ, ਸਾਰਾ ਪਰਿਵਾਰ ਹੈਗਾ ਗਾ, ਤੇ ਜਦੋਂ ਦੀ ਕੋਈ ਕੰਮ ਹੀ ਨਹੀਂ ਰਿਹਾ ਹੈਗਾ। ਹਾਂ, ਆਪਣੀ ਬਾੜੀ ਰਮਾ ਦਿੱਤੀ ਸੀ ਕੱਲ, ਤੇ ਆਹੋ ਹੋ ਗਿਆ, ਦੁਬਾਰੇ ਧਨੀਆ ਫੁੱਟਣ ਲੱਗ ਗਿਆ, ਦੁਬਾਰੇ ਮੇਥੀ ਫੁੱਟ ਆਈ, ਤੇ ਹੁਣ ਬੱਤ ਆ ਗਿਆ ਜਦੋਂ ਨਾ, ਫੇਰ ਹੁਣ ਮੌਸਮ ਨੇ ਫੇਰ ਦੁਬਾਰਾ ਰਮਾਤੀ। ਮੈਂ ਦੋ ਤਿੰਨ ਦਿਨ ਰੱਬ ਨੂੰ ਅਸੀਂ ਉਡੀਕ ਕੇ ਰਮਾਈ, ਕੱਲ ਨਹੀਂ ਪਾਥੀਆਂ ਪੱਥੀਆਂ, ਤਿੰਨ ਚਾਰ ਕੁ ਦਿਨ ਪਾਥੀਆਂ ਪੱਥੀਆਂ ਨੇਗੀਆਂ, ਮੁੜ ਕੇ ਪਾਥੀਆਂ ਨਹੀਂ ਪੱਥੀਆਂ ਗਈਆਂ। ਚਲੋ ਜੀ, ਚਾਰ ਟੋਕਰੇ ਬਣ ਜਾਣਗੇ, ਇੰਨੀਆਂ ਕੁ ਹੋਰ ਪੱਥੀਆਂ ਜਾਣ, ਜਿੰਨੀਆਂ ਕੁ ਪੱਥੀਆਂ, ਸੌ ਕੁ ਪਾਥੀ ਪੱਥੀ ਗਈ, ਸੌ ਕੁ ਹੋਰ ਪੱਥੀ ਜਾਵੇ, ਆਪਾਂ ਨੂੰ ਮੁੱਕਦੀ ਨਹੀਂ। ਲਓ ਜੀ, ਸਵੇਰ ਦਾ ਵਿਊ ਹੈ ਇਸ ਤਰ੍ਹਾਂ ਦਾ, ਤੇ ਕੰਮ ਆਪਾਂ ਨੇ ਅੱਧ ਪਚੱਧ ਅੱਧ ਤਾਂ ਕਰ ਲਿਆ, ਅੱਧੋ ਜ਼ਿਆਦੇ ਕਰ ਲਿਆ ਕੰਮ, ਮੱਝਾਂ ਦਾ ਹੀ ਰਹਿ ਵੱਧ ਰਹਿ ਗਿਆ, ਮੱਝਾਂ ਦਾ ਹੀ ਵੱਧ ਰਹਿ ਗਿਆ। ਬਹੁਤ ਸਾਰਾ ਕੰਮ ਕਰ ਲਿਆ। ਠੰਡ ਹੋ ਗਈ ਹੈ, ਕਦੇ ਤਾਂ ਸੁੱਤੇ ਉੱਠਦੇ ਚੁੰਨੀ ਵਾਲਾ ਮੌਸਮ ਹੋ ਜਾਂਦਾ, ਤੇ ਬਾਹਰਲੇ ਦੇਸਾਂ ਵਾਂਗੂ, ਕੈਨੇਡਾ ਵਾਂਗੂ। ਤੇ ਮਨਵੀਰ ਕਹਿੰਦੀ ਹੁੰਦੀ ਆ ਕਦੇ ਤੇ ਧੁੱਪ ਵੱਧ ਠੰਡ ਹੋ ਜਾਂਦੀ ਹੈ, ਕਦੇ ਘੱਟ, ਕਦੇ ਤਾਂ ਐ ਹੋ ਜਾਂਦਾ ਵੀ ਹੁਣ ਗਰਮੀ ਵਾਲੇ ਕੱਪੜੇ ਕੱਢ ਲਓ। ਪਰਸੋਂ ਮੈਂ ਕਾਟਨ ਦਾ ਸੂਟ ਕੱਢ ਕੇ ਪਾਇਆ, ਮੈਨੂੰ ਇੰਨੀ ਗਰਮੀ ਲੱਗੀ, ਅੱਜ ਮੈਂ ਨਿੱਘਾ ਪਾ ਲਿਆ। ਤੇ ਕਈ ਦਿਨ ਹੋ ਗਏ ਸੌਲ ਸੂਲ ਜਿਹਾ ਲੈਤਾ ਨਹੀਂ ਗਿਆ ਸੀਗਾ, ਅੱਜ ਫੇਰ ਠੰਡ ਲੱਗਦੀ ਹੈਗੀ। ਤੇ ਇਸ ਤਰ੍ਹਾਂ ਦਾ ਵਿਊ ਆ ਜੀ ਸਵੇਰ ਦਾ, ਤਾਂ ਤੁਸੀਂ ਨੇ ਦੇਖ ਹੀ ਲਿਆ ਗਾ। ਤੇ ਦਿਨ ਭਰ ਦਿਖਾਵਾਂਗੇ ਵੀ ਕੀ ਬਣੂ ਹਨਾ, ਤੇ ਕੀ ਕੰਮ ਬਣੂਗਾ। ਤੇ ਚਾਰ ਸਰਦਾਰ ਜੀ ਕੱਲ ਪੱਟ ਕੇ ਰਾਤ ਪੰਦਰਾਂ ਟੋਕਰੇ ਸਿੱਟੇ ਅੰਦਰ ਪੱਲੀ ਤੇ, ਕੁਛ ਖੁਰਲੀਆਂ ਚ ਪਾਏ, ਕੁਛ ਪੱਲੀ ਤੇ ਪਾਏ। ਗੁਰਮਨ ਨੇ ਮੈਨੂੰ ਭਰ ਭਰ ਚਕਾਏ, ਮਹਾ ਭੈਣੇ ਹੁਣ ਇੰਨੇ ਤਾਂ ਮੈਥੋਂ ਵੀ ਨਹੀਂ ਭਰੇ ਜਾਂਦੇ, ਕਣੀਆਂ ਲੱਗ ਗਈਆਂ, ਜੇ ਰਾਤ ਨੂੰ ਜ਼ਿਆਦੇ ਆ ਗਿਆ ਮਹਾ ਭਿੱਜ ਕੇ ਖਰਾਬ ਹੋ ਜਾਊਗਾ। ਚਾਰ ਚੂਰ ਚੱਕਿਆ ਗਾ, ਰੋਟੀ ਬੀਬੀ ਨੇ ਸੁਖਮਨ ਦੀ ਬਣਾ ਦਿੱਤੀ ਹੈ, ਸੁਖਮਨ ਤਿਆਰ ਹੈ। ਉਹਦੀਆਂ ਗੁੱਤਾਂ ਕਰ ਦਿੱਤੀਆਂ ਨੇ, ਇੱਕ ਗੁੱਤ ਨਹੀਂ, ਦੋ ਗੁੱਤਾਂ ਨਹੀਂ ਹੁੰਦੀਆਂ, ਇੱਕ ਗੁੱਤ ਤਾਂ ਕਰ ਲੈਂਦੀਆਂ ਨੇ, ਫਰੈਂਚਾਂ ਫਰੂੰਚਾਂ ਵੀ ਕਰ ਲੈਂਦੀਆਂ, ਦੋ ਗੁੱਤਾਂ ਨਹੀਂ ਰੀਬਨ ਪਾ ਕੇ ਹੁੰਦੀਆਂ ਉਹਨਾਂ ਤੋਂ। ਤੇ ਬਾਕੀ ਸਾਡੀ ਜਾਮਣ ਨੇ ਐਤਕੀਂ ਜਾਮਣ ਨੇ ਫਲ ਨਹੀਂ ਚੱਕਿਆ, ਤੇ ਗੁਰਮੀਤ ਕਹਿੰਦੀ ਸਾਡੀ ਨੇ ਚੱਕ ਲਏ, ਸਾਡੀ ਨੇ ਚੱਕਿਆ ਨਹੀਂ ਹੈਗਾ, ਪਤਾ ਨਹੀਂ ਕੀ ਗੱਲ, ਪਤਾ ਨਹੀਂ ਕੋਈ ਗੇਤੀ ਪਸੇਤੀ ਦਾ ਹੋ ਜਾਂਦਾ ਗਾ, ਪਤਾ ਨਹੀਂ ਭਾਈ। ਸਾਡੀ ਤੇ ਜਾਮਣ ਤੇ ਐਤਕੀਂ ਲੱਗਦੀਆਂ ਨਹੀਂ, ਪਰ ਤਾਂ ਥੋੜੇ ਤਿੰਨ ਚਾਰ ਕੁ ਗੁੱਸੇ ਜਿਹੇ ਲੱਗੇ ਸੀਗੇ। ਸਾਨੂੰ ਐ ਉਮੀਦ ਸੀਗੀ ਐਤਕੀਂ ਵੀ ਜਾਮਣ ਨੂੰ ਡਿੱਕਾ ਚੱਕਿਆ ਗਿਆ ਨਿੰਮ ਦਾ, ਵੱਧ ਲੱਗਣਗੀਆਂ, ਐਤਕੀਂ ਹਜੇ ਫਲ ਨਹੀਂ ਚੱਕਿਆ ਇਹਨੇ। ਚਲੋ ਜੀ, ਆਪਾਂ ਮਿਲਦੇ ਹਾਂ ਫੇਰ ਤੁਹਾਨੂੰ। ਲੋ ਜੀ, ਆਪਾਂ ਨੇ ਕੰਮ ਧੰਦੇ ਕਰ ਲਏ ਨੇਗੇ ਤੇ ਥੋੜਾ ਜਿਹਾ ਅੰਦਰ ਹਨੇਰਾ ਪੈਂਦਾ ਤੇ ਟਾਈਮ ਹੈ ਦਸ ਵੱਜ ਚੁੱਕੇ ਨੇ। ਕੰਮ ਅੱਜ ਨੌ ਵਜੇ ਦੇ ਕਰੇ ਨੇ, ਕਿਉਂਕਿ ਹਨਾ ਅੱਗੇ ਸਰਦਾਰ ਜੀ ਨੇ ਕਰਾਰਾਂ ਦੇ, ਸਰਦਾਰ ਜੀ ਤੋਂ ਬਿਨਾਂ ਜਣੋਂ ਦੀ ਕੋਈ ਕੰਮ ਜੀ ਨਹੀਂ ਰਿਹਾ ਹੈਗਾ, ਪਤਾ ਨਹੀਂ ਕੀ ਗੱਲ ਨੇ, ਸਾਰੇ ਕੰਮ ਓਨੀ ਨੇਗੇ। ਤੇ ਜੇ ਹਨਾ ਭੈਣਾਂ ਕੰਮਾਂ ਦੇ ਧਿਆਨ, ਕੰਮ ਆਪਦੇ ਘਰ ਦੇ ਕੰਮ ਕੰਨੀ ਧਿਆਨ ਦੇਣ, ਕਾਰੋਬਾਰ ਕੰਨੀ ਧਿਆਨ ਦੇਣ, ਤਾਂ ਕਿ ਕਾਰੋਬਾਰ ਕਿਤੇ ਦੀ ਕਿਤੇ ਲੈ ਜਾਂਦੇ ਨੇ ਇਕੱਲੀਆਂ ਭੈਣਾਂ ਵੀ। ਤੇ ਅੱਗੇ ਔਰਤ ਨੂੰ ਐਂ ਕਿਹਾ ਜਾਂਦਾ ਸੀਗਾ ਹਨਾ ਵੀ ਔਰਤ ਦੀ ਕਮਾਈ ਨਾਲ ਬਰਕਤ ਨਹੀਂ ਪੈਂਦੀ ਹੈਗੀ, ਵੀ ਬੰਦੇ ਹੀ ਘਰ ਕਮਾ ਕੇ ਲਿਆਉਂਦੇ ਨੇ, ਵੀ ਔਰਤ ਦੀ ਕਮਾਈ ਨਾਲ ਬਰਕਤ ਨਹੀਂ ਪੈਂਦੀ, ਵੀ ਘਰ ਦੀਆਂ ਔਰਤਾਂ ਹਨਾ ਘਰੇ ਕੰਮ ਕਰਨ ਜੋਗੀਆਂ ਨੇ। ਹੁਣ ਅੱਜ ਕੱਲ੍ਹ ਔਰਤਾਂ ਤੇ ਬੰਦਿਆਂ ਨੂੰ ਮੂਹਰੇ ਕੰਮ ਕਰਦੀਆਂ ਨੇ, ਵੱਧ ਕੰਮ ਕਰਦੀਆਂ ਨੇ। ਮਤਲਬ ਸਾਰੀ ਕੋਈ ਕੰਮ ਨਹੀਂ ਇਹੋ ਜਿਹਾ ਹੈਗਾ ਜਿਹੜਾ ਔਰਤ ਕਰ ਨਹੀਂ ਸਕਦੀ। ਜੇ ਕਹਿੰਦੇ ਹੁੰਦੇ ਨੇ ਵੀ ਘਰ ਦੀ ਔਰਤ ਘਰ ਦੇ ਕੰਮ ਕੰਨੀ ਧਿਆਨ ਦੇਵੇ, ਕਾਰੋਬਾਰ ਨੂੰ ਕਿਤੇ ਨਾ ਕਿਤੇ ਲੈ ਜਾਂਦੀ ਹੈਗੀ। ਤੇ ਜੇ ਆਪਾਂ ਪਹਿਲੀ ਕਹਿਣ ਲੱਗ ਜਾਈਏ ਨਾ ਵੀ ਜੇ ਕੁੜੀ ਮੰਗਣੀ ਹੈ ਜਾਂ ਵਿਆਹ ਆਹ ਕਾ ਸਾਕ ਕਰਨਾ ਵੀ ਸਾਡੀ ਕੁੜੀ ਗੋਹਾ ਨਹੀਂ ਸਿੱਟਦੀ ਜਾਂ ਮੱਝਾਂ ਨਹੀਂ ਕਰਦੀ ਜਾਂ ਉਹ ਕੰਮ ਨਹੀਂ ਕਰਦੀ ਹੈ ਨਾ, ਪਹਿਲੀ ਆਪਾਂ ਦਾਜ ਨਹੀਂ ਦਾਜ ਵਾਂਗੂ ਡਿਮਾਂਡਾਂ ਲੱਗ ਜਾਂਦੇ ਕਰਨ, ਕਿਉਂਕਿ ਜੇ ਆਪਦੀ ਧੀ ਕੰਮ ਕਰੂ ਤਾਂ ਸਿਹਤਮੰਦ ਵੀ ਠੀਕ ਰਹੂਗੀ, ਤਾਂ ਆਪਦੀ ਕਬੀਲਦਾਰੀ ਵੀ ਠੀਕ ਰੱਖੂਗੀ। ਤੇ ਅੱਗੇ ਸੀਗਾ ਜੀ ਖਰਚਾ ਘੱਟ, ਅੱਗੇ ਖਰਚੇ ਘੱਟ ਸੀਗੇ, ਕਿਉਂਕਿ ਪੈਸਾ ਵੀ ਘੱਟ ਬਣਦਾ ਸੀ, ਲੋਕ ਖਰਚਦੇ ਵੀ ਘੱਟ ਸੀਗੇ, ਕਿਉਂਕਿ ਸਰਕਾਰੀ ਸਕੂਲਾਂ ਦੀ ਬੱਚਿਆਂ ਦੀ ਪੜ੍ਹਾਈ ਹੁੰਦੀ ਸੀ। ਜਿਹੇ ਜਿਹਾ ਛੇ ਮਹੀਨਿਆਂ ਬਾਅਦ ਇੱਕ ਸੂਟ ਆਉਂਦਾ ਹੁੰਦਾ ਸੀਗਾ, ਤੇ ਇੱਕ ਇੱਕ ਦੋ ਦੋ ਸੂਟ ਛੇ ਮਹੀਨਿਆਂ ਬਾਅਦ ਫਸਲ ਵੱਢੀ ਤੋਂ ਸਾਰਾ ਹਿਸਾਬ ਕਿਤਾਬ ਕਰਕੇ ਆਉਂਦਾ ਹੁੰਦਾ ਸੀਗਾ ਹੈ ਨਾ। ਤੇ ਮੈਨੂੰ ਤਾਂ ਲੱਗਦਾ ਉਹ ਟਾਈਮ ਵਧੀਆ ਸੀ। ਤੇ ਹੁਣ ਤਾਂ ਜਿੰਨੇ ਪ੍ਰੋਗਰਾਮ ਆਉਂਦੇ ਨੇ, ਮੈਨੂੰ ਲੱਗਦਾ ਉਨੇ ਹੀ ਲੀੜਾ ਕੱਪੜਾ ਆਉਂਦਾ, ਉਨਾ ਹੀ ਜੋੜਾ ਜੁੱਤੀ ਆਉਂਦਾ ਹੋਊਗਾ। ਬਾਕੀ ਜੀ ਆਪਾਂ ਆਪਦਾ ਭੈਣਾਂ ਨੂੰ ਸਾਰੀਆਂ ਨੂੰ ਪਤਾ ਹੈਗਾ ਮਹਿੰਗਾਈ ਹੈ ਹਨਾ, ਆਪਦੇ ਚਾਦਰ ਦੇਖ ਕੇ ਪੈਰ ਪਸਾਰਨੇ ਚਾਹੀਦੇ ਨੇਗੇ, ਕਿਉਂਕਿ ਧੀਂਗ ਤੋਂ ਧੀਂਗ ਦੁਨੀਆ ਪਈ ਆ, ਧੀਂਗ ਧੀਂਗ ਲੋਕ ਪਏ ਨੇ, ਪੈਸੇ ਵਾਲੇ ਵੀ ਪਏ ਨੇ, ਘੱਟ ਪੈਸੇ ਵਾਲੇ ਵੀ ਪਏ ਨੇ, ਤੇ ਖਰਚਾ ਆਪਦੇ ਹਿਸਾਬ ਨਾਲ ਹੀ ਕਰਨਾ ਚਾਹੀਦਾ ਹੈਗਾ। ਤੇ ਬਸ ਮੈਂ ਇਹੀ ਕਹਿਣਾ ਚਾਹੁੰਦੀ ਹਾਂ ਵੀ ਜਿਹੜੀਆਂ ਭੈਣਾਂ ਕਾਰੋਬਾਰ ਕਰਨਾ ਚਾਹੁੰਦੀਆਂ ਨੇ ਭਾਈ ਜ਼ਰੂਰ ਕਰੋ ਹੈ ਨਾ, ਕੋਈ ਨਾ ਕੋਈ ਕਿੱਤਾ, ਕੋਈ ਕੋਟੀ, ਕੋਈ ਸਵਾਟਰ ਬੁਣਨ ਦਾ, ਜਾਂ ਜਿਵੇਂ ਕੋਈ ਸਿਲਾਈ ਕਰਨ ਦਾ, ਜਾਂ ਮੱਝਾਂ ਦਾ ਹੈ ਨਾ ਧੰਦਾ। ਤੇ ਜੇ ਆਪਾਂ ਇੱਕ ਮੱਝ ਰੱਖਾਂਗੇ ਤਾਂ ਇੱਕ ਮੱਝ ਦੀ ਕੱਟੀ ਦੇ ਨਾਲ ਦੀ ਨਾਲ ਉਹ ਪਲੂਗੀ, ਫਿਰ ਇੱਕ ਤੋਂ ਬਹੁਤ ਸਾਰੀਆਂ ਬਣ ਜਾਂਦੀਆਂ ਨੇਗੀਆਂ। ਤੇ ਵਾਹਿਗੁਰੂ ਕਿਰਪਾ ਰੱਖੇ ਸਾਰਿਆਂ ਤੇ। ਬਾਕੀ ਹੈ ਨਾ ਸਰੀਰ ਦੀ ਤੰਦਰੁਸਤੀ ਚਾਹੀਦੀ ਆਪਾਂ ਨੂੰ, ਤੇ ਬਾਕੀ ਤਾਂ ਪੈਸਾ ਤਾਂ ਆਉਂਦਾ ਜਾਂਦਾ ਹੀ ਰਹਿੰਦਾ। ਵਾਹਿਗੁਰੂ ਸਭ ਸਭ ਨੂੰ ਸਰੀਰ ਦੀ ਤੰਦਰੁਸਤੀ ਬਖਸ਼ੇ। ਲੋ ਜੀ, ਆਪਾਂ ਇੰਨੀਆਂ ਸਾਰੀਆਂ ਤੁਹਾਡੇ ਨਾਲ ਗੱਲਾਂ ਕਰ ਲਈਆਂ ਨੇ, ਤੇ ਬੀਬੀ ਨਾ ਆਪਦੇ ਸੂਟ ਕਾਟਨ ਦੇ ਕੱਢ ਰੱਖੇ ਨੇ, ਉਹਨੇ ਪ੍ਰੈਸ ਕਰਦੀ ਹੈ। ਤੇ ਮੇਰੇ ਦੋ ਤਿੰਨ ਕੱਪੜੇ ਉਧੜੇ ਪੁੱਧੜੇ ਜਿਹੇ ਪਏ ਨੇਗੇ, ਤੇ ਤਰਪਾਈ ਤਰਪੂਈ ਕਰਨ ਵਾਲੀ ਰਹਿੰਦੀ ਆ, ਉਹ ਕਰਦੀਆਂ ਨੇ। ਮੈਂ ਮਸ਼ੀਨ ਤੇ ਬਹਿਣੀ ਆ ਘੰਟਾ ਘੜੀ, ਦੇਖ ਰਹੀ ਹਾਂ ਵੀ ਉਧੜੇ ਹੋਏ ਕੱਪੜੇ ਸਿਲਾਈ ਕਰਦੀਆਂ। ਮੱਝਾਂ ਮੁੱਝਾਂ ਆਪਦੀ ਸਾਂਭ ਲਈਆਂ ਨੇ ਆਪਾਂ ਨੇ ਸਾਰੀਆਂ। ਤੁਹਾਨੂੰ ਦੱਸਿਆ ਵੀ ਝਾੜ ਹੋਇਆ ਪਿਆ, ਵੀ ਠੰਡ ਲੱਗਦੀ ਆ ਬਾਹਰ, ਇੱਕ ਹਵਾ ਚੱਲਦੀ ਆ ਠੰਡੀ, ਥੋ ਇੰਨੀ ਨਹੀਂ, ਥੋੜ੍ਹੀ ਥੋੜ੍ਹੀ ਚੱਲਦੀ ਆ। ਇੱਕ ਬੱਦਲਾਂ ਕਰਕੇ ਕਣੀ ਜੀ ਕੋਈ ਰਾਤ ਸਾਰੀ ਰਾਤ ਕਿਣਮਣ ਕਣੀ ਜੀ ਰਹੀ ਆ, ਜਾਣੀ ਕਿ ਜਾਬਾ ਜ਼ਿਆਦੇ ਨਹੀਂ, ਥੋੜ੍ਹੀ ਥੋੜ੍ਹੀ। ਤੇ ਹੁਣ ਬਸ ਹਟੀਆਂ ਹੋਈਆਂ ਨੇ, ਬੱਦਲਵਾਈ ਆ, ਧੁੱਪ ਬਿਲਕੁਲ ਨਹੀਂ ਨਿਕਲੀ। ਕੱਪੜੇ ਧੋ ਕੇ ਤਾਰ ਭਰੀ ਪਈ ਆ, ਜੇ ਧੁੱਪ ਨਿਕਲੂ ਤਾਂ ਸੁੱਕਣਗੇ। ਤੇ ਮੈਂ ਸਬਜ਼ੀ ਲੈਤੀ ਹੈਗੀ ਜੀ, ਤੇ ਕੱਦੂ, ਤੇ ਕੱਦੂ ਦੀ ਸਬਜ਼ੀ ਬਣਾਈ ਅੱਜ, ਤੇ ਕੱਦੂ ਕਰਾਂਗੇ। ਥੋੜ੍ਹੀ ਜਿਹੀ ਲੈਤੀ ਹੈ ਹਰੀ ਮਿਰਚ ਅਚਾਰ ਵਾਸਤੇ, ਅੱਧੀ ਕੁ ਕਿਲੋ ਲੈਤੀ ਹੈ, ਕਿਉਂਕਿ ਸਰਦਾਰ ਜੀ ਮਿਰਚ ਦਾ ਅਚਾਰ ਹੀ ਖਾਂਦੇ ਨੇ ਜ਼ਿਆਦਾਤਰ, ਹੋਰ ਕੋਈ ਖਾਂਦੇ ਨਹੀਂ ਹੈਗੇ ਅੰਬ ਨਿੰਬੂ। ਚਲੋ ਜੀ, ਆਪਾਂ ਫਿਰ ਠਹਿਰ ਕੇ ਮਿਲਦੇ ਤੁਹਾਨੂੰ। ਲੋ ਜੀ, ਊਂ ਤਾਂ ਠੰਡ ਹੈਗੀ, ਤੇ ਮੱਖੀਆਂ ਜਿਹੀਆਂ ਪਤਾ ਨਹੀਂ ਅੱਜ ਕਿੱਧਰੋਂ ਆ ਗਈਆਂ, ਤੰਗ ਕਰਦੀਆਂ ਨੇ। ਥੋੜਾ ਜਿਹਾ ਪੱਖਾ ਲਾਇਆਗਾ, ਗੁਰਮਨ ਨੂੰ ਕਹਿੰਦੀ ਬਾ ਪੱਖਾ ਲਾ ਦੇ, ਇਹਨੇ ਪੂਰਾ ਤੇਜ਼ ਲਾਤਾ, ਘੱਟ ਵੀ ਨਹੀਂ ਕਰੇ।
ਇਹ ਹੁੰਦਾ ਹੈ ਹੀ ਨਹੀਂ ਫਿਰ। ਆ ਦੇਖ, ਇੱਧਰ ਆ ਗਈ ਹੁਣ ਅੰਦਰ।
ਮੱਖੀਆਂ ਨੇ ਤੰਗ ਕਰਤੇ। ਮੈਂ ਕੱਟ ਕੇ ਹਟੀ ਹਾਂ ਜੀ ਸਬਜ਼ੀ, ਤੇ ਨੇ ਮੈਂ ਮਿਰਚਾਂ ਦਾ ਅਚਾਰ ਪਾਉਣਾਗਾ, ਤੇ ਬੀਬੀ ਬਣਾਉਣੀ ਹੈ ਬੇਸਣ ਦਾ ਚੀਲਾ। ਗੁਰਮਨ ਕਹਿੰਦੀ ਭੁੱਖ ਲੱਗੀ ਹੈਗੀ, ਕਹਿੰਦੀ ਖਾਣ ਨੂੰ ਕਰਕੇ ਦਿਓ ਕੁਛ। ਬੀਬੀ ਕਹਿੰਦੀ ਮਿੱਠਾ ਪੂੜਾ, ਕਹਿੰਦੀ ਤੁਸੀਂ ਨੀ ਆਪ ਖਾਣਾ, ਵੀ ਮਿੱਠਾ ਨਹੀਂ ਅਸੀਂ ਖਾਂਦੀਆਂ, ਕਹਿੰਦੀ ਬੇਸਣ ਦਾ ਚੀਲਾ ਬਣਾ ਦੇ ਮੈਨੂੰ। ਤੇ ਹੈਂ
ਮਿੱਠਾ ਖਾਣਾ ਹੋਊ ਭੋਲਾ ਕਬ ਮਿੱਠਾ ਕਹੋ, ਕਹਿੰਦੇ ਆਪਾਂ ਹੀ ਕੁਛ ਲੈਣ ਜਾਣਾ।
ਹਾਂ, ਖੰਡ ਵਾਧੂ ਪਈ ਹੈ, ਘਿਓ ਵਾਧੂ ਪਿਆ ਹੈਗਾ, ਦੇਸੀ ਘਿਓ ਵਾਲਾ ਪੂੜਾ ਲਾ ਕੇ ਖਾਣਾ ਹੋਇਆ ਜੀ। ਹੂੰ ਗੁੜ ਵਾਧੂ ਪਿਆ ਘਰੇ, ਆਪਣੇ ਕੋਲ ਕੀ ਕੁਛ ਹੈ ਨਹੀਂਗਾ।
ਘੋਲਾ ਘੋਲ ਲੈ।
ਦੇਖੀ ਕਿਵੇਂ ਕਰਦੀ।
ਖਾ ਲੋ ਫਿਰ, ਮੈਂ ਕੁਛ ਕਿਹਾ, ਮੈਂ ਵੀ ਖਾ ਲੂੰ।
ਘੋਲ ਲਾ, ਉਹਦਾ ਗੁਰ ਸੁਖਮਨ ਤਾਂ ਖਾ ਲੈਣੇ ਮਿੱਠਾ ਪੂੜਾ। ਅਹ ਜੇ ਤੁਸੀਂ ਨਾ ਮਿੱਠਾ ਪੂੜਾ ਅੰਬ ਦੇ ਅਚਾਰ ਨਾਲ ਖਾ ਕੇ ਦੇਖਿਓ। ਮੈਂ ਤਾਂ ਅੰਬ ਦੇ ਅਚਾਰ ਨਾਲ ਹੀ ਉਹ ਖਾਂਦੀ ਖਾਂਦੀ ਹੁੰਦੀ ਹਾਂ, ਬਹੁਤ ਵਧੀਆ ਲੱਗਦਾ। ਸਾਡੇ ਬਾਪੂ ਜੀ ਨੇ ਸਾਨੂੰ ਸੁਭਾਅ ਪਾ ਦਿੱਤਾ ਹੈ ਤੇ ਉਹ ਮਿੱਠੀਆਂ ਰੋਟੀਆਂ ਸਾਰੀ ਗਰਮੀ ਲਹਾਉਂਦੇ। ਜੇ ਮਿੱਠੀਆਂ ਰੋਟੀ ਖਾਣ ਲੱਗ ਜਾਂਦੇ ਫਿਰ ਉਹ ਨਾ ਚਾਰ ਵਜੇ ਲਹਾਉਂਦੇ, ਫਿਰ ਮਹੀਨਾ ਮਹੀਨਾ ਲਗਾਤਾਰ।
ਚਲੇ ਉਹ ਆਉਂਦੀ ਹੋ ਜੂ, ਮੈਂ ਤੱਤਾ ਤੱਤਾ ਖਾ ਲੂ ਆ ਕੇ।
ਕਿੰਨਾ ਕੁ ਟਾਈਮ ਹੋ ਗਿਆ?
ਤਿੰਨ ਵੱਜ ਗਏ ਹੋਣਗੇ।
ਤਿੰਨ ਕਿੱਥੇ ਵੱਜਣੇ ਹਲੇ?
ਢਾਈ ਪੌਣੇ ਤਿੰਨ ਕੁ ਹੋਏ ਹੋਣਗੇ। ਬਣਾ ਦੇ ਚੱਲ ਇਹਨੂੰ, ਮੈਂ ਸਬਜ਼ੀ ਧਰ ਕੇ ਮੱਝਾਂ ਮੁੱਝਾਂ ਬੰਨ੍ਹਦਾ ਨਹੀਂ।
ਅੱਜ ਤਾਂ ਨਹੀਂ ਚਾਰਜ ਪਾਉਣਾ।
ਨਾ ਅੱਜ ਤਾਂ ਪਾਇਆ ਪਿਆ। ਕੱਲ ਮੈਂ ਗੁਰਮਨ ਲਾ ਲਈ, ਇਹ ਤਾਂ ਪੈਰੀ ਭਾਰ ਨਾ ਬੈਠਾ ਕਿ ਬੀਬੀ ਟੋਕਰਾ ਨਾ ਭਰਿਆ ਗਿਆ।
ਤੈਨੂੰ ਕਹਿੰਦੀ ਨਹੀਂ ਹੈਗੀ।
ਹਾਂ, ਮੈਂ ਤਾਂ ਲੋੜਾ ਕਰਦੀ, ਮੈਂ ਕਿਹਾ ਮੈਂ ਤਾਂ ਭਲਾਈ ਦੋ ਘੰਟੇ ਪੈਰੀ ਭਾਰ ਬਿਠਾ ਲਾ ਮੈਨੂੰ ਤਾਂ।
ਮੈਂ ਤਾਂ ਆਪਦਾ
ਆਏ ਦੋ ਘੰਟੇ ਹੁਣ ਲਗਾਤਾਰ ਥੋੜ੍ਹਾ ਨਾ ਬੈਠੇ ਜਾਊਗਾ ਉੱਥੇ।
ਹਾਂ, ਮੈਂ ਤਾਂ ਹੁਣ ਦੇਖ ਦਰਵਾਜ਼ਾ ਕਿੱਡਾ ਆ, ਵਿਹੜਾ ਕਿੱਡਾ ਸਾਰਾ, ਪੈਰੀ ਭਾਰ ਬਹਿ ਕੇ ਲਾਉਣੀ ਆ ਪੋਚਾ।
ਅਸੀਂ ਵੀ ਲਾ ਲੈਂਦੇ ਹਾਂ ਬੈਠ ਕੇ, ਆਏ ਤਾਂ ਸੌਖਾ।
ਤੂੰ ਤਾਂ ਦਸ ਵਾਰੀ ਐ ਥੱਪੜ ਮਾਰਦੀ ਓ ਥੱਲੇ ਲਾਉਣ ਲੱਗੀ, ਐ ਕਰ ਲਾਂਗੀ। ਇੰਨੇ ਬੱਚੇ ਸੋਹਲ ਹੋ ਗਏ, ਕੀ ਕਰੀਏ? ਮੈਨੂੰ ਤਾਂ ਲੱਗਦਾ ਕਿ ਜੇ ਇਹਨਾਂ ਨੂੰ ਘਰ ਦਾ ਕੰਮ ਕਰਨਾ ਪੈ ਗਿਆ, ਵਾਹਿਗੁਰੂ ਨੌਕਰੀ ਨੌਕਰੀ ਦੇ ਦੇ, ਦਵਾ ਦੇ ਹਨਾ।
ਰੋਟੀ ਤਾਂ ਪਕਾ ਕੇ ਖਾਣੀ ਪਊ।
ਰੋਟੀ ਤਾਂ ਚੱਲ ਪਕਾ ਲਿਆ ਕਰਨਗੀਆਂ, ਪੋਚੇ ਵਾਲੀ ਲਾ ਲਿਆ ਕਰਨਗੀਆਂ ਤੇ ਕੱਪੜੇ ਧੋਣ ਵਾਲੀ ਲਾ ਲਿਆ ਕਰਨਗੀਆਂ ਭਾਈ। ਮੈਸਾਂ ਤਾਂ ਮਤਲਬ ਸਾਡੇ ਜਿੰਨਾ ਚਿਰ ਅਸੀਂ ਉਹਨਾਂ ਚਿਰ ਹੀ ਮੈਸਾਂ ਰਹਿਣਗੀਆਂ, ਉਸ ਤੋਂ ਬਾਅਦ ਤਾਂ ਪੈਕਟਾਂ ਵਾਲਾ ਦੁੱਧ, ਮੈਨੂੰ ਤਾਂ ਲੱਗਦਾ ਪੈਕਟਾਂ ਵਾਲਾ ਦੁੱਧ ਹੀ ਚੱਲੂਗਾ। ਕੋਈ ਕਹਿਣਗੇ ਇਹ ਕੀ ਕੰਮ ਹੈ, ਇਹ ਕੰਮ ਨਾ, ਇਹ ਨੌਕਰੀ ਨੂੰ ਮੂਹਰੇ ਕੰਮ ਆ ਮੱਝਾਂ ਮੁੱਝਾਂ ਦਾ। ਚਲੋ ਜੀ, ਆਪਾਂ ਫਿਰ ਮਿਲਦੇ ਹਾਂ ਵੀਡੀਓ ਵਾਲੀ। ਲੋ ਜੀ, ਬੇਸਣ ਦੇ ਚੀਲੇ ਬਣ ਗਏ ਨੇ ਤੇ ਇੱਕ ਰਹਿ ਗਿਆਗਾ, ਗੁਰਮਨ ਤੇ ਖਾ ਲਿਆ, ਇੱਕ ਆ ਪਿਆ ਸੁਖਮਨ ਦਾ ਹੈਗਾ। ਹੁਣ ਸਾਡੇ ਸੱਸ ਨੂੰ ਹੁਣ ਮਿੱਠੇ ਪੱਕਣਗੇ। ਤੇ ਇੱਧਰ ਆਪਣੀ ਕੱਦੂ ਦੀ ਸਬਜ਼ੀ ਵੀ ਬਣ ਗਈ ਹੈਗੀ, ਕੱਦੂ ਦੀ ਸਬਜ਼ੀ ਵੀ ਬਣ ਗਈ ਹੈ। ਇਹ ਚ ਪਾਵਾਂਗੇ ਦੁੱਧ। ਤੇ ਕਹਿੰਦੇ ਹੁੰਦੇ ਨੇ ਇਹ ਤਾਂ ਹੁਣ ਸਾਰੀ ਗਰਮੀ ਖਹਿੜਾ ਨਹੀਂ ਛੁੱਟਣਾ ਇਹਨਾਂ ਤੋਂ, ਕੱਦੂਆਂ ਤੋਂ ਹਨਾ, ਹੁਣ ਤੋਂ ਚੱਲ ਪਏ। ਇੰਨੀਆਂ ਕੁ ਪਾਈਆਂ ਨੇ ਮਿਰਚਾਂ, ਮਿਰਚਾਂ ਦੇ ਵਿੱਚ ਜਵੈਣ, ਸੌਂਫ ਤੇ ਬਾਕੀ ਉਹ ਮਸਾਲਾ ਜਿਹਾ ਹੁੰਦਾ ਜਿਹੜਾ ਚਾਰ ਵਾਲਾ, ਉਹ ਪਾਇਆ ਹੈਗਾ। ਆਹ ਇੰਨੀਆਂ ਖਰੀਆਂ ਮਿਰਚਾਂ ਵੱਧ ਕੱਚੀਆਂ ਜਿਹੀਆਂ ਸੀਗੀਆਂ, ਇਹ ਮੈਂ ਚੀਰ ਕੇ ਰੱਖ ਲਈਆਂ। ਮੈਂ ਹੁਣ ਤਾਂ ਮਿਰਚਾਂ ਵਾਲੇ ਹੱਥ ਨੇਗੇ, ਫੇਰ ਕੱਲ੍ਹ ਨੂੰ ਕਰਨੇ ਪੈਣਗੇ। ਆਹ ਆਪਾਂ ਸਾਂਭੇ ਹੋਣੇ ਸਿਰਕਾ ਮਿਰਚਾਂ ਤੇ ਤਾਜ਼ੀ ਜੀ ਮਿਰਚੀ ਵਧੀਆ ਲੱਗਦੀ, ਤਾਂ ਕਰਕੇ ਥੋੜੀਆਂ ਪਾਉਂਦੇ ਹੁੰਦੇ ਅਸੀਂ। ਤੇ ਹੁਣ ਆਪਾਂ ਪਾ ਲਾਂਗੇ ਜੀ ਸਬਜ਼ੀ ਦੇ ਵਿੱਚ ਦੁੱਧ। ਮੱਝਾਂ ਬੰਨਣ ਦਾ ਟਾਈਮ ਹੋ ਗਿਆ, ਸੁਖਮਨ ਆਉਣ ਵਾਲੀ ਹੈਗੀ।
ਇੰਨੀ ਕੁ ਤਰੀ ਬਹੁਤ ਆ ਵੀ ਹੋਰ ਪਾਵਾਂ?
ਬਸ।
ਲਓ ਜੀ, ਆਪਣੀ ਸਬਜ਼ੀ ਵੀ ਬਣ ਗਈ ਆ, ਹੁਣ ਮਿੱਠੇ ਪੂੜੇ ਬਣਨਗੇ। ਜਦੋਂ ਵੀ ਹੁਣ ਖਾਣ ਨੂੰ ਜੀ ਕਰਦਾ, ਬਣੀ ਜਾਂਦੀ ਹੈ ਚੀਜ਼। ਬੀਬੀ ਤਾਂ ਕਈ ਦਿਨਾਂ ਦਾ ਹੋਇਆ ਪਿਆ ਤੇ ਆਪਾਂ ਮਿੱਠੇ ਗੁਲਗੁਲੇ ਲਾਵਾਂਗੇ, ਆਪਾਂ ਪੂੜੇ ਲਾਵਾਂਗੇ।
ਮੈਂ ਕਿਹਾ ਚੱਲ ਆਮਣੀ ਆਈ ਤੇ ਲਾਹਾਂਗੇ ਚੱਲ।
ਹਾਂ, ਉਹਦੇ ਫੇਰ ਲਾ ਲਾਂਗੇ, ਉਹਦੇ ਕਿ ਆਪਾਂ ਕਿਸੇ ਨੂੰ ਕੁਛ ਕੁਛ ਲੈਣ ਜਾਣਾਗਾ, ਉਹਦੇ ਫੇਰ ਲਾ ਲਾਂਗੇ। ਘਰ ਦੀ ਚੀਜ਼ ਆ, ਫਿਰ ਕੀ ਹੁੰਦਾ ਖਾਣ ਵਾਲੀ ਦਾ। ਲੋ ਜੀ, ਆਪਾਂ ਹੁਣ ਕਰ ਦਨੇ ਆ ਗੈਸ ਬੰਦ। ਹਮ, ਆਪਣਾ ਦੁਬਾਰਾ ਦੁੱਧ ਨਾ ਪਾ ਲਜੇ ਹੈ।
ਲੈ ਭਾਈ, ਹੁਣ ਤੂੰ ਵੀ ਖਾ ਕੇ ਜਾਈ, ਖਾ ਕੇ ਜਾਈ ਹੁਣ।
ਤੇ ਮੱਝਾਂ ਬੰਨਣ ਵਾਲੀ ਨੇ, ਕਿੰਨਾ ਟਾਈਮ ਹੋ ਗਿਆ? ਮੈਂ ਤਾਂ ਟਾਈਮ ਵੀ ਨਹੀਂ ਦੇਖਿਆ।
ਸਵਾ ਤਿੰਨ ਹੋ ਗਏ।
ਸਵਾ ਤਿੰਨ ਹੋ ਗਏ। ਫਿਰ ਮੈਂ ਬੰਨਿਆ ਮੈਨੇ ਤੂੰ ਰਾੜ ਬੀਬੀ ਹਨਾ, ਉਹ ਦੁਬਾਰਾ ਫਿਰ ਉਹ ਗਾਹ ਪਾਉਣਗੀਆਂ, ਫਿਰ ਖਾਨੀ ਆ ਮੈਂ ਆ ਕੇ। ਇਹਨੇ ਤੂੰ ਬਣਾ ਜੀ।
ਬਸ ਉਹ ਬਣ ਜਾਣਗੇ।
ਆਪਣੇ ਪੂੜੇ ਦੇਖੋ ਕਿੰਨੇ ਸੋਹਣੇ ਬਣ ਗਏ। ਤੇ ਹੁਣ ਬਹੁਤ ਸਾਰੀਆਂ ਭੈਣਾਂ ਕਹਿਣਗੀਆਂ ਬੇਰੁੱਤੇ ਨੇ ਵੀ ਗੁਲਗੁਲੇ ਰੁੱਤਾਂ ਮਾਈ ਰਾਣੀ ਦੇ ਮੇਲੇ ਨੇ। ਅਸੀਂ ਮਾਈ ਰਾਣੀ ਦਾ ਬਚਾਈ ਦਾ ਮੱਥਾ ਹੀ ਟੇਕਦੇ, ਗੁਲਗੁਲੇ ਦਿਨ ਦੀ ਦਿਨ ਬਣਾ ਕੇ ਖਾ ਲੈਣੇ ਹੁੰਦੇ ਆਂਗੇ। ਤੇ ਅੱਜ ਗੁਰਮਨ ਕਹਿੰਦਾ ਮੈਂ ਬੇਸਣ ਦਾ ਸੀਲਾ ਖਾਣਾ, ਬੀਬੀ ਕਹਿੰਦੀ ਚੱਲ ਮੈਂ ਮਿੱਠਾ ਪੂੜਾ ਪਕਾ ਲੈਣੀ। ਮੈਂ ਕਿਹਾ ਦੋ ਮੇਰੇ ਵੀ ਪਕਾ ਦੀ, ਫਿਰ ਮੈਂ ਕਿਹਾ ਸੁਖਮਨ ਵੀ ਖਾਊ, ਦੋ ਮਿੱਠੇ ਉਹਦੇ ਵੀ ਬਣਾ ਦੀ। ਗੁਰਮਨ ਨੇ ਵੀ ਖਾ ਲਿਆ ਇੱਕ ਮਿੱਠਾ, ਖਾ ਲਿਆ ਗੁਰਮਨ?
ਕਦੋਂ ਨਹੀਂ ਖਾਧਾ।
ਗੁਰਮਨ ਕਹਿੰਦੀ ਮੈਂ ਫੇਰ ਖਾਊਂਗੀ, ਗੁਰਮਨ ਕਹਿੰਦੀ ਇੱਕ ਮੈਂ ਮਿੱਠਾ ਖਾਊਂਗੀ।
ਇੱਕ ਖਾ ਲਏ, ਦੋ ਖਾ ਲਏ, ਵਾਧੂ ਨੇ।
ਤੇ ਵਾਧੂ ਆਗਾ ਸਾਰਾ ਸਮਾਨ। ਤੇ ਪਾਪੇ ਨੂੰ ਫੋਨ ਕਰਦੇ ਨਹੀਂ ਖਾ ਜੂ। ਤੇ ਆਪਣੇ ਪੂੜੇ ਬਣ ਗਏ ਨੇ, ਆਪਾਂ ਫੇਰ ਮਿਲਦੇ ਹਾਂ ਤੁਹਾਨੂੰ। ਫਿਰ ਮੈਂ ਖਾ ਲਾਂ। ਪੇਟ ਪੂਜਾ ਕਰ ਲਈ ਆਪਾਂ, ਹੁਣ ਕਰਦੇ ਭਾਂਡੇ ਸਾਫ਼। ਚਾਹ ਬਣੀ ਪਈ ਆ, ਘੁੱਟ ਚਾਹ ਪੀ ਕੇ। ਟਾਈਮ ਹੈ ਪੌਣੇ ਚਾਰ ਹੋ ਗਏ ਨੇਗੇ। ਨਹੀਂ ਤਾਂ ਉਹ ਤਾਰ ਕੱਪੜਾ ਨਹੀਂ ਭਰੀ ਪਈ ਆ, ਸੁੱਕ ਜੂਗੀ ਉਦੋਂ ਨੂੰ। ਤੇ ਮੈਂ ਫਿਰ ਪੰਮੇ ਸਕਨੀ ਜਾਵਾਂਗੀ। ਵਿੱਚ ਦੀ ਬੰਨਿਆ ਹੀ ਸੀ ਹੈ। ਚੰਗਾ, ਠੀਕ ਆ। ਚਲੋ ਜੀ, ਆਪਾਂ ਕਰ ਦਿਆਂਗੇ ਵੀਡੀਓ the and. ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰ ਦਿਓ। ਜੇ ਸਾਡੀ ਵੀਡੀਓ ਵਧੀਆ ਲੱਗੀ ਤਾਂ ਹੂੰ ਅੱਗੇ ਸ਼ੇਅਰ ਕਰ ਦਿਓ। ਤੇ ਬੇਰੁੱਤੇ ਬਣਾਏ ਪੂੜੇ ਬਹੁਤ ਹੀ ਲੱਗੇ ਵਧੀਆ ਸਵਾਦ। ਤੇ ਮਿਲਾਂਗੇ ਕੱਲ ਨੂੰ ਕਿਸੇ ਨਵੇਂ ਵਲੌਗ ਨਾਲ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।